ਵੱਡੀ ਸਫਲਤਾ ਜਿਹੜੀ ਕੱਲ੍ਹ ਵੀ ਤੁਸੀਂ ਦੇਖਿਆ ਹੋਣਾ ਅੰਮ੍ਰਿਤਸਰ ਸਾਹਿਬ, ਉੱਥੇ ਵੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਨਸ਼ਾ ਫੜਿਆ ਗਿਆ। ਸੋ ਇਹ ਸਾਰਾ ਜਿਹੜਾ ਸਿਹਰਾ Punjab ਸਰਕਾਰ, ਮੁੱਖ ਮੰਤਰੀ ਸਾਹਿਬ ਔਰ Punjab ਪੁਲਿਸ ਨੂੰ ਜਾਂਦਾ।
ਜੌੜਾਮਾਜਰਾ ਸਾਹਿਬ, ਅੱਜ ਜਿਹੜਾ ਗਵਰਨਰ ਐਡਰੈਸ ਦੇ ਉੱਪਰ ਚਰਚਾ ਹੋਣੀ ਹੈ, ਜਦੋਂ ਗਵਰਨਰ ਐਡਰੈਸ ਹੋਇਆ ਸੀ ਵਿਰੋਧੀ ਧਿਰ ਤਾਂ ਹੀ ਪ੍ਰੋਟੈਸਟ ਕਰਨਾ ਸ਼ੁਰੂ ਕਰ ਚੁੱਕੀ ਸੀ, ਅੱਜ ਵੀ ਕਿਸੇ ਨਾ ਕਿਤੇ ਇਸੇ ਰਣਨੀਤੀ ਦੇ ਨਾਲ ਉਹ ਸੈਸ਼ਨ ਦੇ ਵਿੱਚ ਆ ਰਹੇ ਨੇ।
ਦੇਖੋ, ਮੈਂ ਮੈਂ ਸਭ ਤੋਂ ਪਹਿਲਾਂ ਆਪੋਜੀਸ਼ਨ ਦਾ ਸਭ ਤੋਂ ਪਹਿਲਾਂ ਫਰਜ਼ ਬਣਦਾ ਸੀ ਉੱਥੇ ਬੈਠ ਕੇ ਗਵਰਨਰ ਸਾਹਿਬ ਦਾ ਸਾਰਾ ਭਾਸ਼ਣ ਸੁਣਦੇ, ਉਹਨਾਂ ਨੂੰ ਵਿੱਚੋਂ ਟੋਕਾ ਟਾਕੀ ਕਰਨੀ ਮੇਰੇ ਖਿਆਲ ਕਿਤੇ ਨਾ ਕਿਤੇ ਇਹ ਸ਼ੋਭਾ ਨਹੀਂ ਦਿੰਦੀ। ਉਹ ਗਵਰਨਰ ਸਾਹਿਬ ਨੇ ਉਹਨਾਂ ਦੀ ਗੱਲ ਸੁਣਨੀ ਤਾਂ ਚਾਹੀਦੀ ਸੀ। ਹਾਂ, ਅੱਜ ਦਾ ਦਿਨ ਹੈਗਾ ਸੀ ਗਵਰਨਰ ਸਾਹਿਬ ਦੇ ਭਾਸ਼ਣ ਤੇ ਜਿਹੜੀ ਡਿਬੇਟ ਆ ਉਹ ਉਹਨਾਂ ਦਾ ਕਰਨਾ ਬਣਦਾ ਸੀ।
ਪਰ ਜਿਵੇਂ ਵਾਕਆਊਟ ਉਹਦੇ ਕਰਕੇ ਜੀ, ਫਿਰ ਇਹਦਾ ਮਤਲਬ ਅੱਜ ਜਦੋਂ ਸਵਾਲ ਖੜੇ ਕਰਨਗੇ, ਯਾਨੀ ਕਿ ਸੁਣਿਆ ਤਾਂ ਹੈ ਹੀ ਨਹੀਂ ਭਾਸ਼ਣ, ਇਹਦਾ ਮਤਲਬ ਉਹਨਾਂ ਨੇ।
ਨਹੀਂ, ਦੇਖੋ ਤੁਸੀਂ ਦੇਖੀ ਹੈ ਮਹਿਜ ਦੋ ਤਿੰਨ ਮਿੰਟ ਦੋ ਤਿੰਨ ਮਿੰਟ ਉਹ ਖੜੇ ਹੋਣੇ, ਉਸ ਤੋਂ ਬਾਅਦ ਤਾਂ ਨਾਲ ਦੀ ਨਾਲ ਉਹ ਪਤਲੀ ਗਲੀ ਨਿਕਲ ਗਏ। ਸੋ ਇਸ ਕਰਕੇ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਹਾਜ਼ਮਾ ਦਰੁਸਤ ਕਰਕੇ ਆਉਣਾ ਚਾਹੀਦਾ, ਅੰਦਰ ਬੈਠਣ ਦਾ ਜਿਹੜਾ ਮਾਦਾ ਉਹ ਹੋਣਾ ਚਾਹੀਦਾ, ਅੰਦਰ ਬੈਠ ਕੇ ਸੁਣਨੀ ਚਾਹੀਦੀ ਹੈ। ਇਹ ਤਾਂ ਐਦਾਂ ਜਿਵੇਂ ਢਿੱਡ 'ਚ ਗੈਸ ਬਣੀ ਹੋਵੇ ਐ ਨਿਕਲ ਜਾਂਦੇ ਨੇ।
ਠੀਕ ਹੈ ਜੀ, ਬਿਲਕੁਲ।
ਠੀਕ ਹੈ।